ਦੋਸਤੋ, ਇੱਕ ਸ਼ਾਰਟ ਵੀਡੀਓ ਕਵਰ ਕਰਦੇ ਪਏ ਆ, ਪਿੰਡ ਬੱਠੇ ਭੈਣੀ ਪਹੁੰਚੇ ਆ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਇੱਕ ਨੀਲੀ ਰਾਵੀ ਦੀ ਤੁਹਾਨੂੰ ਮੱਝ ਦਿਖਾ ਰਹੇ ਆ ਭਰਾਵਾਂ ਨੂੰ, ਠੀਕ ਆ ਜੀ। ਝੋਟੀ ਮੰਨੋ ਤੁਸੀਂ, ਤਕਰੀਬਨ ਦੂਜਾ ਸੂਆ ਝੋਟੀ ਨੇ ਸੂਣਾ। ਰਾਣੇ ਵੀਰ ਹੋਣਾਂ ਦੇ ਕੋਲ ਆਏ ਆ ਦੋਸਤੋ, ਪੂਰੀ ਵੀਡੀਓ ਕਵਰ ਕੀਤੀ ਆ, ਜਲਦੀ ਅਪਲੋਡ ਕਰ ਦਿਆਂਗੇ। ਰਾਣੇ ਵੀਰ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਰਾਣੇ ਭਾਜੀ, ਇਹ ਝੋਟੀ ਆਪਣੇ ਕੋਲ ਦੂਜਾ ਸੂਆ ਸੂਣ ਵਾਲੀ ਆ।
ਹਾਂਜੀ ਹਾਂਜੀ।
ਪਲੂਣ ਪਹਿਲੇ ਸੂਏ ਤੁਸੀਂ ਦੱਸਿਆ ਵੀ ਕੋਈ 13 ਲੀਟਰ ਜਾਂ 13 ਤੋਂ ਬਾਹਰ-ਬਾਹਰ ਦੁੱਧ ਚਵਾ ਗਈ ਪਹਿਲਣ ਨੇ।
ਹਾਂਜੀ, 13 14 ਕਿਲੋ ਦੁੱਧ ਦਿੱਤਾ ਹੈ ਪਹਿਲੇ ਸੂਏ। ਹਾਂਜੀ ਹਾਂਜੀ। ਹਾਂਜੀ।
ਹੁਣ ਮਤਲਬ ਸਮੇਂ ਦੀ ਗੱਲ ਕਰੀਏ, ਦਿਨ ਲੈ ਜੂ ਅਜੇ ਕਿੰਨੇ ਕਾ?
ਦਿਨ ਲੈ ਜੂਗੀ, ਚਲੋ ਜ਼ਿਆਦਾ ਨਹੀਂ, 7-8 ਦਿਨ ਤੇ ਲੈ ਹੀ ਜਾਊਗੀ ਜੀ।
8-7 ਦਿਨ।
ਹਾਂਜੀ।
ਠੀਕ ਹੈ ਰਾਣੇ ਵੀਰ, ਇੱਕ ਵਾਰੀ ਲੰਬਾ ਤੋਰ ਕੇ ਦਿਖਾ ਦਈਏ ਭਰਾਵਾਂ ਨੂੰ, ਲੇਵੇ ਲੂਵੇ ਦੀ ਕਰਾ ਦਈਏ ਚੈਕਿੰਗ। ਸੋ ਹਾਈਟ ਕੱਦ ਕਿਸਾਨ ਵੀਰੋ ਵੱਡਾ ਹੈ ਝੋਟੀ ਦਾ। ਚਲੋ ਕਿਸੇ ਭਰਾ ਨੇ ਦੂਰੋਂ ਨੇੜਿਓਂ ਤੁਰਨਾ ਤੁਸੀਂ, ਵੱਡੇ ਹਾਈਟ ਕੱਦ ਦੇ ਵਿੱਚ ਆ। ਉਹਨਾਂ ਭਰਾਵਾਂ ਲਈ ਤੋਹਫਾ ਦਿਖਾ ਰਹੇ ਆ ਜਿਹੜੇ ਮੇਰੇ ਭਰਾ ਤਕਰੀਬਨ ਅੰਦਰ ਮਨ ਦੇ ਵਿੱਚ ਸ਼ੌਂਕ ਰੱਖ ਕੇ ਬੈਠੇ ਆ ਵੀ ਨੀਲੀ ਰਾਵੀ ਦੀ ਕੋਈ ਚੰਗੀ ਮੱਝ ਟੱਕਰੇ ਤੇ ਜ਼ਰੂਰ ਖਰੀਦਦਾਰੀ ਕਰੀਏ। ਸੋ 13 ਲੀਟਰ ਇਹਨੇ ਬਿਲਕੁਲ ਪਹਿਲੇ ਸੂਏ ਪਲੂਣ ਨੇ ਦੁੱਧ ਚਵਾਇਆ, ਦੂਜਾ ਸੂਆ ਇਸ ਵਕਤ ਇਹ ਸੂਣ ਵਾਲੀ ਆ। ਨਿਸ਼ਾਨੀਆਂ ਜੇਕਰ ਮੋਟੇ-ਮੋਟੇ ਤੌਰ ਤੇ ਤੁਹਾਨੂੰ ਦਿਖਾਈਏ ਤਾਂ ਬਿਲਕੁਲ ਸੂਹ ਤੇ ਨਿਸ਼ਾਨ, ਚਾਰੇ ਪੈਰ, ਫੇਸ ਦੀ ਗੱਲ ਕਰੀਏ ਸਟੇਟ ਪੜਾ, ਬਿੱਲੀ ਮਣਕਣੀ ਅੱਖ, ਗੋਲ ਸਿੰਗ, ਬਾਡੀ ਸਟਰਕਚਰ ਤੁਹਾਡੇ ਸਾਹਮਣੇ ਆ। ਰਾਣੇ ਵੀਰ, ਅਜੇ ਲੈ ਜੂ ਹਫਤਾ ਖੰਡ?
ਹਾਂਜੀ ਹਾਂਜੀ, ਲੈ ਜਾਓ ਹਫ਼ਤਾ ਲੈ।
ਠੀਕ ਆ ਜੀ। ਲਓ ਵੀ ਇੱਕ ਹਫਤਾ ਅਜੇ ਦੋਸਤੋ ਸਮਾਂ ਇਹਦਾ ਬਾਕੀ ਆ ਸੂਣ ਦਾ, ਠੀਕ ਆ। ਬਾਕੀ ਆਹ ਫਰੰਟ ਤੋਂ ਤੁਹਾਨੂੰ ਦਿਖਾ ਰਹੇ ਆ, ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ। ਆਹ ਚੈੱਕ ਕਰੋ। ਲੇਵੇ ਅਡਰ ਦੀ ਕੁਆਲਿਟੀ ਦੀ ਗੱਲ ਕਰੀਏ, ਅੱਗੋਂ ਸਟਾਰਟਿੰਗ ਆ ਤੁਹਾਨੂੰ ਤੋਂ ਬੈਕ ਨੂੰ ਬਿਲਕੁਲ ਸਾਰ ਦੇ ਨਾਲ ਹੀ ਲੇਵਾ ਲਾਈ ਫਿਰਦੀ ਕਰਮਾਂ ਵਾਲੀ। ਅਜੇ ਵੀ ਜੇਕਰ 5-4 ਦਿਨ ਕੱਢ ਗਈ ਤੇ ਚੰਗੀ ਉਮੀਦ ਕਰ ਸਕਦੇ ਆ ਆਪਾਂ। ਬਾਕੀ ਟਿੱਪਣ ਟੁੱਪਣ ਐਨ ਆਈ ਵਧੀਆ ਵੀਰੇ, ਤਸੱਲੀ?
ਹਾਂਜੀ ਹਾਂਜੀ, ਵਧੀਆ ਵਧੀਆ, ਤਿੱਪਣ ਬਹੁਤ ਵਧੀਆ ਜੀ।
ਠੀਕ ਹੈ ਜੀ। ਆਹ ਦੇਖੋ, ਵੇਖੋ ਡਿਜ਼ਾਈਨ, ਠੀਕ ਆ ਜੀ, ਬਹੁਤ ਸੋਹਣੀ ਲੇਵੇ ਅਡਰ ਦੀ ਕੁਆਲਿਟੀ। ਤੇ ਮੁੱਲ ਰਾਣੇ ਵੀਰੇ ਦਾ ਤੁਸੀਂ ਕਿਹਾ ਵੀ ਫੋਨ ਤੇ ਕਰਨਾ ਹਨਾ?
ਮੁੱਲ ਫੋਨ ਤੇ ਕਰਾਂਗੇ ਜੀ।
ਲਓ ਵੀ ਵੀਰ, ਜਿਹੜਾ ਮੇਰਾ ਭਰਾ ਕੋਈ ਖਰੀਦਦਾਰ ਚਾਹਵਾਨ ਹੈਗਾ, ਠੀਕ ਆ ਜੀ, ਕਾਲ ਕਰ ਲਿਓ, ਨੰਬਰ ਸਕਰੀਨ ਦੇ ਉੱਪਰ ਲਾ ਦਿੱਤਾ। ਤੇ ਵੀਰਾਂ ਦਾ ਵੀ ਜਿਹੜਾ ਮੁੱਲ ਆ ਖਾਸ ਤੌਰ ਤੇ ਫੋਨ ਤੇ ਕਰਾਂਗੇ। ਜਿਹੜੇ ਭਰਾ ਨੂੰ ਜਚੂਗੀ, ਪਸੰਦ ਆਊਗੀ ਤੇ ਰੇਟ ਜਿਹੜਾ ਦੋਸਤੋ ਫੋਨ ਤੇ ਦੱਸਿਆ ਜਾਊਗਾ। ਹਜੇ।